Chardikla Punjab News ਤੇ ਇਸ ਵੇਲੇ ਦੀ ਖਬਰ ਧਾਲੀਵਾਲ ਤੋਂ। ਥਾਣਾ ਧਾਰੀਵਾਲ ਅਧੀਨ ਪਿੰਡ ਪਸਨਾਵਾਲ ਦੇ ਪੰਜਾਹ ਸਾਲ ਉਮਰ ਦੇ ਬਜ਼ੁਰਗ ਸਰੂਪ ਸਿੰਘ ਨੇ ਪਿੰਡ ਦੇ ਹੀ ਦੋ ਵਿਅਕਤੀਆਂ ਤੇ ਮਾਰਕੁਟਾਈ ਦਾ ਦੋਸ਼ ਲਗਾਇਆ ਹੈ। ਦੂਜੇ ਪਾਸੇ ਦੂਜੀ ਧਿਰ ਦੇ ਨਰਿੰਦਰ ਸਿੰਘ ਨੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਬਜ਼ੁਰਗ ਨੇ ਸ਼ਰਾਬੀ ਹਾਲਤ ਵਿੱਚ ਉਸ ਦੇ ਘਰ ਆ ਕੇ ਉਸ ਤੇ ਹਮਲਾ ਕਰ ਦਿੱਤਾ ਅਤੇ ਨਸ਼ੇ ਦੀ ਹਾਲਤ ਵਿੱਚ ਡਿੱਗ ਕੇ ਆਪ ਜ਼ਖਮੀ ਹੋਇਆ ਹੈ। ਧਾਰੀਵਾਲ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਬੰਬੀ ਤੋਂ ਆ ਰਿਹਾ ਤੇ ਇਹ ਗੇਟ 'ਚ ਦੋਵੇਂ ਖਲੋਤੇ ਆ, ਲਖਵਿੰਦਰ ਸਿੰਘ ਲੱਖਾ ਤੇ ਨਰਿੰਦਰ ਸਿੰਘ ਭਾਟੀਆ। ਇਹ ਮੈਨੂੰ ਕਹਿੰਦੇ ਕਿੱਥੋਂ ਆਇਆ? ਮੈਂ ਕਿਹਾ ਬੰਬੀ ਤੋਂ। ਨਰਿੰਦਰ ਸਿੰਘ ਭਾਟੀਆ ਨੇ ਮੇਰੇ ਬਾਹਾਂ ਮਰੋੜ ਲਈਆਂ, ਮੈਨੂੰ ਪੈ ਗਿਆ ਹੱਥੀਂ। ਇਹਦਾ ਪਿਓ ਨੂੰ ਹਾਰਟ ਅਟੈਕ ਦਾ ਨੁਕਸ ਸੀ, ਉਹਨੂੰ ਮੈਂ ਦਵਾਈ ਦਾਰੂ ਲਿਆ ਕੇ ਦਿੰਦਾ ਸੀ। ਇਹ ਇਟਲੀ ਰਹਿੰਦਾ ਸੀ ਤੇ ਉਹ ਉਹਦੇ ਕਰਕੇ ਕਹਿੰਦਾ ਵੀ ਹਾਰਟ ਅਟੈਕ ਨਾਲ ਮਰ ਗਿਆ, ਕਹਿੰਦਾ ਵੀ ਤੂੰ ਸ਼ਰਾਬ ਪਿਆ ਕੇ ਮਾਰਿਆ ਤੇ ਮਰਿਆ ਉਹ ਕਿਸੇ ਦੇ ਡੇਰੇ 'ਚ। ਤੇ ਇਹਨਾਂ ਨੇ ਮੈਨੂੰ ਲਖਵਿੰਦਰ ਸਿੰਘ ਨੇ ਮੁੜ ਕੇ ਲੋਹੇ ਦਾ ਸਰੀਆ ਲਿਆ ਕੇ ਤੇ ਸਿਰ 'ਚ ਮਾਰਤਾ ਮੇਰੇ ਤੇ ਮਾਰਤਾ ਤੇ ਮੈਂ ਡਿੱਗ ਗਿਆ, ਲਹੂ ਲਹੂ ਵਗਣ ਡਿਆ ਪਿਆ। ਮੁੜ ਕੇ ਰੌਲਾ ਪੈ ਗਿਆ, ਰੌਲਾ ਪੈ ਗਿਆ ਤਾਂ ਮੁੰਡਾ ਮੇਰਾ ਕਿਸੇ ਨੇ ਦੱਸਿਆ ਤੇ ਆਇਆ। ਉਹ ਤੇ ਹਮੇਸ਼ਾ ਮੇਰਾ ਭਤੀਜਾ ਧਾਰੀਵਾਲ ਲਿਆਂਦਾ ਪਹਿਲਾਂ, ਉੱਥੇ ਉੱਥੇ ਟਾਂਕੇ ਟੂੰਕੇ ਲਵਾਏ, ਖੂਨ ਨਹੀਂ ਸੀ ਬੰਦ ਹੁੰਦਾ। ਉਹਨਾਂ ਫਿਰ ਇੱਥੋਂ ਇੱਥੇ ਗੁਰਦਾਸਪੁਰ ਭੇਜਤਾ ਤੇ ਮੈਨੂੰ ਨਹੀਂ ਪਤਾ ਮੁੜ ਕੇ ਕੀ ਹੋਇਆ ਕੀ ਨਹੀਂ ਹੋਇਆ। ਮੰਗ ਪਰਚਾ ਹੋਣਾ ਚਾਹੀਦਾ। ਪੁਲਿਸ ਨੂੰ ਇਤਲਾਹ ਦਿੱਤੀ ਸੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਸਿੰਘ ਜੀ ਸਨ of Harbhajan Singh, ਪਿੰਡ ਪਸਨਾਵਾਲ ਦੇ ਰਹਿਣ ਵਾਲਾ ਵਾਂ। ਸਾਡੇ ਚਾਚਾ ਜੀ ਦੀ ਮੌਤ ਹੋਈ ਸੀ। ਅਸੀਂ ਉਹਨਾਂ ਦੇ ਫੁੱਲ ਤਾਰ ਕੇ ਘਰ ਵਾਪਸ ਆਏ ਹਾਂ। ਸਾਰੇ ਫੈਮਿਲੀ ਮੈਂਬਰ ਪਰਿਵਾਰ ਆਪਣੇ ਜੀ ਖੜੇ ਹਾਂ। ਫੁੱਲ ਤਾਰ ਕੇ ਜਦੋਂ ਅਸੀਂ ਅੰਦਰ ਖੜੇ ਹਾਂ, ਚਾਹ ਪੀ ਰਹੇ ਹਾਂ। ਹਾਂਜੀ, ਸਰੂਪ ਸਿੰਘ ਜਿਹੜਾ ਇਹ ਪਸਨਾਵਾਲ ਦੇ ਹੀ ਰਹਿਣ ਵਾਲਾ ਵਾ, ਇਹ ਸ਼ਰਾਬੀ ਹੋ ਕੇ ਸਾਡੇ ਘਰ ਵਿੱਚ ਐਂਟਰ ਹੋਇਆ ਵਾ। ਇਸ ਬੰਦੇ ਨੇ ਆਉਂਦਿਆਂ ਸਾਡੇ ਨਾਲ ਗਾਲੀ ਗਲੋਚ ਕਾਫੀ ਕੀਤੀ। ਅਸੀਂ ਇਸ ਦੇ ਗਾੜੀ ਹੱਥ ਵੀ ਜੋੜੇ ਆ ਦੋ ਵਾਰੀ, ਤਿੰਨ ਵਾਰੀ। ਆਪਣਾ ਪਰਿਵਾਰ ਪੂਰਾ ਖੜਾ ਵਾ। ਇਹ ਸਾਡੇ ਮਕਾਨ ਦੀ ਛੱਤ ਥੱਲੇ ਐਂਟਰ ਹੋ ਕੇ ਸਾਡੇ ਕੋਲ ਦੁਬਾਰਾ ਇਹਨੇ ਮੇਰੇ ਫੇਰ ਹੱਥੋਂ ਪਾਈ ਵਾਲਾ ਪਰਨਾ ਲਾ ਦਿੱਤਾ ਵਾ। ਫਿਰ ਇਸ ਨੇ ਆਹ ਦੇਖੋ ਮੇਰੇ ਸੱਟ ਲੱਗੀ ਆ, ਸਾਹਮਣੇ ਨਜ਼ਰ ਆ ਰਹੀ ਆ। ਇਹਨੇ ਪਹਿਲਾਂ ਹੱਥ ਪਾਇਆ, ਫਿਰ ਮੈਨੂੰ ਗਾਲ ਕੱਢੀ ਆ ਤੇ ਇਸ ਬੰਦੇ ਨੂੰ ਅਸੀਂ ਗਲੋਂ ਲਾਹੁਣ ਦੀ ਕੋਸ਼ਿਸ਼ ਕੀਤੀ, ਇਹਨੂੰ ਪਰਾਂ ਕੀਤਾ ਵਾ। ਸਾਡੀਆਂ ਦੀਵਾਰਾਂ ਢੱਠੀਆਂ ਵਾ, ਕੰਧਾਂ ਢੱਠੀਆਂ ਪਈਆਂ ਵਾ। ਇਹ ਰੋੜਿਆਂ ਵਾਲੀ ਢੇਰੀ ਦੇ ਉੱਪਰ ਆਪ ਹੀ ਦਾਰੂ ਪੀਤੀ ਖਾਧੀ ਚ ਡਿੱਗ ਪਿਆ ਵਾ ਜੀ। ਧਾਰੀਵਾਲ ਥਾਣੇ ਵਿੱਚ ਅਸੀਂ ਵੀ ਦਰਖਾਸਤ ਦਿੱਤੀ ਹੈ। ਇਸ ਕਰਕੇ ਉੱਚ ਅਧਿਕਾਰੀਆਂ ਅਗਾੜੀ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਗੱਲ ਦੀ ਪੜਤਾਲ ਕਰਕੇ ਇਹ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਾਨੂੰ ਅ, ਸਰੂਪ ਸਿੰਘ ਤੇ ਅਹ, ਨਰਿੰਦਰ ਸਿੰਘ ਵੱਲੋਂ ਅ, ਦੋਵਾਂ ਤਰ੍ਹਾਂ ਵੱਲੋਂ ਇੱਕ ਕੰਪਲੇਂਟ ਮਸੂਲ ਹੋਈ, ਜਿਨ੍ਹਾਂ ਨੇ ਦੱਸਿਆ ਕਿ ਮੈਂ ਆਪਣੇ ਖੇਤੀਬਾੜੀ ਦਾ ਕੰਮ ਕਰਦਾ ਤੇ ਮੈਂ ਮੋਟਰ ਤੋਂ ਆ ਰਿਹਾ ਸੀਗਾ। ਇਕੱਤੀ ਤਰੀਕ ਦੀ ਇਹ ਗੱਲ ਹੈਗੀ ਆ ਤੇ ਸਾਢੇ ਕੁ ਸੱਤ ਵਜੇ ਦੇ ਨਾਲ ਇਹ ਮੈਂ ਆਪਣੇ ਗੇਟ ਅੱਗੇ ਖਲੋਤਾ ਤੇ ਜਿਨ੍ਹਾਂ ਨੇ ਮੈਨੂੰ ਗਾਲੀ ਗਲੋਚ ਤੇ ਮੈਨੂੰ ਅਹ, ਧੱਕੇ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ ਹੈਗੀ ਆ। ਪਿੰਡ ਪੱਥਰਾਂਵਾਲ ਦੇ ਵਿੱਚ ਹੈਗਾ, ਇੱਕੋ ਹੀ ਇਹ ਪਿੰਡ ਦੇ ਦੋਵੇਂ ਜਾਣੇ ਰਹਿਣ ਵਾਲੇ ਹੈਗੇ ਆ। ਤੇ ਇਸ ਵੇਲੇ ਲੱਗ ਰਿਹਾ ਹੈਗਾ ਕਿ ਇਹਨਾਂ ਦਾ ਅਹ, ਜੋ ਦੱਸ ਰਹੇ ਕਿ ਸਰੂਪ ਸਿੰਘ ਪਹਿਲਾਂ ਵੀ ਕਾਫੀ ਲੋਕਾਂ ਦੇ ਨਾਲ ਅਹ, ਝਗੜੇ ਝੁਗੜੇ ਕਰ ਰਿਹਾ ਹੈਗਾ, ਪਹਿਲਾਂ ਤੋਂ ਚੱਲ ਰਿਹਾ ਹੈਗਾ ਇਹ। ਪਰ ਅਸੀਂ ਇਹਦੀ ਫੇਰ ਵੀ ਵੈਰੀਫਾਈ ਕਰ ਰਹੇ ਹਾਂ, ਜੋ ਵੀ ਸਾਡੀ ਤਫਤੀਸ਼ ਵਿੱਚ ਆਏਗਾ ਉਹਦੇ ਮੁਤਾਬਕ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।